ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੀ ਸਰਕਾਰ ਦੀ ਆਦਤ ਬਣ ਗਈ ਹੈ ਥੁੱਕ ਕੇ ਚੱਟਣਾ, ਜਾਂ ਕਹਿ ਸਕਦੇ ਹਾਂ ਸੌ ਗੰਢੇ ਵੀ ਖਾਧੇ ਤੇ ਸੌ ਛਿੱਤਰ ਵੀ ਖਾਧੇ। ਸੂਬੇ ਦੇ ਮੁੱਖ ਮੰਤਰੀ Bhagwant mann ਇੱਕ ਮਿੰਟ ਦੇ ਵਿੱਚ, ਇੱਕ ਸੈਕਿੰਡ ਦੇ ਵਿੱਚ ਜਿਹੜਾ ਯੂ ਟਰਨ ਲੈ ਲੈਂਦੇ ਨੇ। ਪਹਿਲਾਂ ਉਸ ਵੱਲੋਂ ਹੁਕਮ ਵੀ ਕੀਤੇ ਜਾਂਦੇ ਨੇ ਮੰਤਰੀਆਂ, ਵਿਧਾਇਕਾਂ ਅਤੇ ਪ੍ਰਸ਼ਾਸਨ ਨੂੰ। ਬਾਅਦ 'ਚ ਜਦੋਂ ਦੇਖਦੇ ਨੇ ਕਿ ਸਾਡੀਆਂ ਪੋਲਾਂ ਖੁੱਲ੍ਹ ਗਈਆਂ ਨੇ, ਲੋਕ ਰੱਜ ਕੇ ਮਜ਼ਾਕ ਉਡਾ ਰਹੇ ਨੇ ਤੇ ਅਸੀਂ ਉਦਘਾਟਨਾਂ ਵਾਸਤੇ ਲੱਖਾਂ ਰੁਪਏ ਖਰਚ ਕਰ ਰਹੇ ਹਾਂ। ਬੱਚੇ ਵੀ ਨੱਚ ਰਹੇ ਨੇ ਸਟੇਜਾਂ ਤੇ, ਅਧਿਆਪਕ ਉਹਨਾਂ ਦਾ welcome ਵੀ ਕਰ ਰਹੇ ਨੇ ਤੇ ਕਹਿੰਦੇ ਨੇ ਜਿਵੇਂ ਖੋਦਿਆ ਪਹਾੜ ਤੇ ਨਿਕਲੀ ਚੂਹੀਆ, ਉਹ ਵੀ ਮਰੀ ਹੋਈ। ਆ ਪਿਛਲੇ ਦਿਨਾਂ ਤੋਂ ਇੱਕ ਟ੍ਰੈਂਡ ਚੱਲ ਰਿਹਾ ਆ ਰਿਹਾ ਹੈ ਕਿ ਪਖਾਨਿਆਂ ਦਾ ਵੀ ਉਦਘਾਟਨ ਕਰਨ ਵਾਸਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਸਕੂਲਾਂ ਦੇ ਵਿੱਚ ਜਾ ਰਹੇ ਨੇ ਅਤੇ ਸਕੂਲਾਂ ਦੇ ਅਧਿਆਪਕਾਂ ਨੂੰ ਤਾਂ ਭਾਜੜਾਂ ਪਈਆਂ ਹੋਈਆਂ ਨੇ। ਉਹ ਤੁਹਾਡੇ ਉਦਘਾਟਨ ਕਰਨ ਦੇ ਵਿੱਚ ਸ਼ਿਰਕਤ ਕਰਨ, ਤੁਹਾਡੇ welcome ਕਰਨ, ਤੁਹਾਡੇ ਵਾਸਤੇ ਸਟੇਜ ਸਜਾਉਣ, ਤੁਹਾਡੇ ਵਾਸਤੇ ਬੱਚਿਆਂ ਨੂੰ ਤਿਆਰੀ ਕਰਾਉਣ। ਆਖਿਰਕਾਰ ਨਿਕਲਿਆ ਕੀ? ਪਖਾਨਿਆਂ ਦਾ ਉਦਘਾਟਨ ਕੀਤਾ ਹੈ ਜੀ। ਕਿਹਨੇ? ਹਰਜੋਤ ਬੈਂਸ ਨੇ ਅਤੇ ਇੱਕ ਵਿਧਾਇਕ ਹੋਰ ਸੀ ਜਿਸ ਨੇ ਚਰਨਜੀਤ ਸਿੰਘ ਚੰਨੀ ਨੂੰ ਹਰਾਇਆ। ਉੱਗੋਕੇ ਦੀ ਅਸੀਂ ਗੱਲ ਕਰਦੇ ਹਾਂ। ਜੇ ਗੱਲ ਕਰੀਏ law and order the, law and order ਪੂਰੀ ਤਰ੍ਹਾਂ ਫੇਲ ਹੋਇਆ ਹੈ। ਕੱਲ੍ਹ ਕੀ ਹੋਇਆ? ਹਲਕਾ ਸ਼੍ਰੀ ਖਡੂਰ ਸਾਹਿਬ ਦੇ ਥਾਣੇ ਦੇ ਵਿੱਚ, ਯਾਨੀ ਕਿ ਅਫਸਰਸ਼ਾਹੀ ਜਿਹੜੀ ਹੈ ਉਹ ਵੀ ਪੂਰੀ ਤਰ੍ਹਾਂ ਡਾਵਾਂਡੋਲ ਹੈ। ਜਿਨ੍ਹਾਂ ਨੇ ਕਾਨੂੰਨ ਨੂੰ ਮੇਨਟੇਨ ਕਰਕੇ ਰੱਖਣਾ ਹੈ, ਜਿਨ੍ਹਾਂ ਨੇ ਸੰਵਿਧਾਨ ਦੀ ਅਤੇ ਲੋਕਤੰਤਰ ਦੀ ਕਾਨੂੰਨ ਦੀ ਰੱਖਿਆ ਕਰਨੀ ਹੈ, ਜੇਕਰ ਦਿਨ ਦਿਹਾੜੇ ਉਹ ਫੈਸਲਾ ਕਰਾਉਂਦੇ ਨੇ ਤੇ ਉਹਨਾਂ ਦੀ ਪਿਸਤਲ ਦੇ ਨਾਲ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਜਾਣ ਤੇ ਫਿਰ ਲਾਅ ਐਂਡ ਆਰਡਰ ਤਾਂ ਜ਼ੀਰੋ ਹੈ। ਸੂਬੇ ਦੇ ਮੁੱਖ ਮੰਤਰੀ Bhagwant mann ਵੱਲੋਂ ਯੂ ਟਰਨ ਇੱਕ ਮਿੰਟ ਦੇ ਵਿੱਚ ਲੈ ਲਿਆ ਜਾਂਦਾ ਹੈ। ਹਾਲਾਂਕਿ ਜਿਹੜਾ ਕੁਲਤਾਰ ਆ ਜਿਹੜਾ ਆ ਟਾਇਲਟ ਵਾਲਾ ਪਖਾਨਿਆਂ ਵਾਲਾ ਮਾਮਲਾ ਸੀ, ਅੱਜ ਸਰਕਾਰ ਨੇ ਆਦੇਸ਼ ਜਾਰੀ ਕਰ ਦਿੱਤੇ ਨੇ ਵੀ ਕੋਈ ਵੀ ਅਜਿਹਾ ਕੰਮ ਨਾ ਕਰੋ ਜਿਸ ਉੱਤੇ ਪਖਾਨਿਆਂ ਦਾ ਉਦਘਾਟਨ ਕੀਤਾ ਜਾਵੇ, ਕਿਉਂਕਿ ਪਿੰਡ ਦੇ ਲੋਕਾਂ ਨੇ ਪੋਲ ਖੋਲ੍ਹ ਦਿੱਤੀ। ਉਹ ਵੀਡੀਓ ਵਾਇਰਲ ਹੋ ਜਦੋਂ ਵੀਡੀਓ ਵਾਇਰਲ ਹੋਈ ਤਾਂ ਲੋਕ ਹੱਕੇ ਬੱਕੇ ਰਹਿ ਗਏ ਕਿ ਕਿਹੜੇ ਰਾਹਾਂ ਤੇ ਤੁਰ ਪਏ ਨੇ ਸੂਬੇ ਦੇ ਮੁੱਖ ਮੰਤਰੀ Bhagwant mann, ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਅਤੇ ਵਿਧਾਇਕ। ਪਖਾਨਿਆਂ ਦਾ ਉਦਘਾਟਨ ਕਰਨਾ ਜ਼ਰੂਰੀ ਹੈ। I think ਉਨਾ ਖਰਚਾ ਤਾਂ ਉਹਨਾਂ ਪਖਾਨਿਆਂ ਤੇ, ਟਾਇਲਟਾਂ ਤੇ ਨਹੀਂ ਆਇਆ ਹੋਣਾ ਜਿੰਨਾ ਇਹਨਾਂ ਨੇ ਉਦਘਾਟਨ ਕਰਨ ਉਦਘਾਟਨ ਕਰਨ ਲੱਗਿਆਂ ਲਗਾ ਦਿੱਤਾ। ਨੀਂਹ ਪੱਥਰ ਰੱਖਣ ਵਾਸਤੇ ਵੀ ਲਗਭਗ ਦਸ ਹਜ਼ਾਰ ਰੁਪਏ ਖਰਚਾ ਆਉਂਦਾ ਹੈ ਜਿਹੜਾ ਉਹ ਬੋਰਡ ਬਣਾਉਂਦੇ ਨੇ, ਤੇ ਫਿਰ ਖਾਣ ਪੀਣ ਦਾ ਅਰੇਂਜਮੈਂਟ, ਫਿਰ ਸਟੇਜ ਸਜਾਉਣਾ, ਫਿਰ ਖਾਣਾ ਬਣਾਉਣਾ ਇਹਨਾਂ ਵਾਸਤੇ, ਫਿਰ ਇਹਨਾਂ ਦਾ welcome ਕਰਨਾ। ਤੇ ਦੂਸਰੇ ਪਾਸੇ ਆ ਚੇਤਨ ਸਿੰਘ ਜੋੜਾ ਮਾਜਰਾ ਵਰਗੇ ਟੀਚਰਾਂ ਨੂੰ ਬਕਵਾਸ ਬੋਲਦੇ ਆ।
ਬਾਅਦ ਵਿੱਚ ਮਾਫੀਆਂ ਮੰਗਦੇ ਆ, ਵੈਸੇ ਕ੍ਰਾਂਤੀ ਕਹਿੰਦੇ ਆ। ਇੱਧਰ ਲਾਅ ਐਂਡ ਆਰਡਰ ਨੂੰ ਲੈ ਕੇ ਪੂਰੀ ਸਥਿਤੀ ਜਿਹੜੀ ਹੈ, ਸੂਤਰ ਦੱਸਦੇ ਨੇ ਕਿ ਕੁਲਤਾਰ ਸਿੰਘ ਸੰਧਵਾਂ ਨੂੰ ਵਧੀਆ ਤਰੀਕੇ ਦੇ ਨਾਲ, ਰਸਮੀ ਤਰੀਕੇ ਦੇ ਨਾਲ ਉਹਨਾਂ ਨੂੰ ਜਿਹੜਾ ਹੈ ਆ ਬਣਾਇਆ ਜਾਵੇਗਾ ਗ੍ਰਹਿ ਮੰਤਰੀ, ਯਾਨੀ ਕਿ ਗ੍ਰਹਿ ਮੰਤਰਾਲਾ ਉਹਨਾਂ ਦੇ ਕੋਲ ਹੋਵੇਗਾ। ਗ੍ਰਹਿ ਮੰਤਰਾਲੇ ਨੂੰ ਲੈ ਕੇ ਇੱਕ ਵਾਰ ਫਿਰ ਯੁੱਧ ਛਿੜ ਪਿਆ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਵੱਲੋਂ ਵਾਰ-ਵਾਰ ਵਿਰੋਧ ਕੀਤਾ ਜਾ ਰਿਹਾ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਦਾ। ਇਸ ਲਈ ਕੱਲ੍ਹ ਗਿਆਰਾਂ ਵਜੇ ਨੂੰ ਮੀਟਿੰਗ ਸੱਦੀ ਗਈ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਦੇ ਦੁਆਰਾ ਗ੍ਰਹਿ ਮੰਤਰਾਲੇ ਨੂੰ ਲੈ ਕੇ, ਕਿਉਂਕਿ ਧਿਰਾਂ ਜਿਹੜੀਆਂ ਨੇ ਉਹ ਮੰਗ ਕਰ ਰਹੀਆਂ ਨੇ ਕਿ ਰਾਸ਼ਟਰਪਤੀ ਰਾਜ ਲਾਗੂ ਹੋਵੇ ਰਹਿੰਦੇ ਦੋ ਸਾਲਾਂ ਦੇ ਵਿੱਚ, ਫਿਰ ਤਾਂ ਪੰਜਾਬ ਦਾ ਬੇੜਾ ਗਰਕ ਹੋ ਜਾਊਗਾ ਜਿਵੇਂ ਪਹਿਲਾਂ ਹੋਇਆ ਪਿਆ ਹੈ। ਇਸ ਨੂੰ ਲੈ ਕੇ ਸੂਬੇ ਦੇ ਮੁੱਖ ਮੰਤਰੀ ਨੂੰ ਥੋੜ੍ਹਾ ਬਹੁਤਾ ਸੋਚਣਾ ਚਾਹੀਦਾ ਹੈ। ਕਰੋੜ ਰੁਪਏ ਲੈ ਕੇ ਕੀ ਕਰਨਗੇ ਉਹ ਜਿਹੜੇ ਸਬ ਇੰਸਪੈਕਟਰ ਨੂੰ, ਜਿਹੜੇ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ? ਯਾਨੀ ਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਨਹੀਂ ਛੱਡਿਆ ਜਾ ਰਿਹਾ ਆਮ ਆਦਮੀ ਪਾਰਟੀ ਦੇ ਸਰਪੰਚਾਂ ਵੱਲੋਂ, ਫਿਰ ਲਾਅ ਐਂਡ ਆਰਡਰ ਤਾਂ ਪੂਰੀ ਤਰ੍ਹਾਂ ਜਿਹੜਾ ਹੈ ਜ਼ੀਰੋ ਹੋ ਚੁੱਕਿਆ ਹੈ। ਇਸ ਲਈ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਉਹ ਐਜ਼ ਏ ਗ੍ਰਹਿ, ਯਾਨੀ ਕਿ ਗ੍ਰਹਿ ਮੰਤਰਾਲਾ ਉਹਨਾਂ ਨੂੰ ਦਿੱਤਾ ਜਾ ਸਕਦਾ ਹੈ ਆ ਗਿਆਰਾਂ ਤਰੀਕ ਨੂੰ। ਧੰਨਵਾਦ।